ਮਾਤਾ ਜੀ ਆਪਣਿਆਂ ਤੋਂ ਕਿਵੇਂ ਨਾ ਕਿਵੇਂ ਵਿਛੜ ਗਏ ਨੇ ਜਾਂ ਕੀ ਕਾਰਨ ਰਹੇ, ਇਹ ਤਾਂ ਹੁਣ ਜਦੋਂ ਮਿਲਾਂਗੇ ਉਦੋਂ ਹੀ ਪਤਾ ਲੱਗੂ। ਪੁੱਤ ਆ ਜਿਹੜੇ ਮਾਂ ਦੇ, ਉਹ ਸਰਵਣ ਪੁੱਤ ਨੇ ਜਾਂ ਨਹੀਂ। ਵੀਡੀਓ ਸਾਂਝਾ ਕੀਤਾ ਸੋਸ਼ਲ ਮੀਡੀਆ ਤੇ ਵੀ ਜੇ ਕੋਈ ਮਾਤਾ ਜੀ ਨੂੰ ਪਛਾਣਦਾ ਜਾਣਦਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਪਰ ਕਿਸੇ ਨੇ ਵੀ ਕੋਈ ਸਾਡੇ ਨਾਲ ਜਾਣਕਾਰੀ ਨਹੀਂ ਸਾਂਝੀ ਕੀਤੀ। ਮਾਤਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਮਾਂ ਠੀਕ ਹੋ?
ਹਾਂਜੀ, ਠੀਕ ਆ।
ਮਾਂ ਕੀ ਨਾਮ ਆ?
ਸੁਨੀਤਾ।
ਸੁਨੀਤਾ। ਮਾਂ ਤੁਹਾਡੇ ਹਸ ਘਰ ਵਾਲੇ ਦਾ ਕੀ ਨਾਂ?
ਹਾਂਜੀ। ਕਿਹੜੇ?
ਤੇਰੇ ਘਰ ਵਾਲੇ ਦਾ
ਉਹ ਤਾਂ ਹੈ ਨੀ ਗੇ।
ਨਾਮ ਕੀ ਸੀ ਉਹਨਾਂ ਦਾ?
ਸਤਪਾਲ।
ਅੱਛਾ, ਤੂੰ ਸਤਪਾਲ ਦੇ ਘਰੋਂ ਆ ਤੂੰ, ਉੱਥੇ ਆ ਜਾ ਛਾਵੇਂ ਜੇ।
ਹਾਂਜੀ, ਚਲੋ।
ਤੇ ਮਾਂ ਤੇਰਾ ਵੱਡਾ ਮੁੰਡਾ ਕਿੱਥੇ ਆ?
ਉਹ ਤਾਂ ਘਰ ਵਾ।
ਕਿੰਨੇ ਮੁੰਡੇ ਆ ਤੇਰੇ?
ਮੇਰੇ ਚਾਰ ਆ।
ਹਾਂ, ਚਾਰ ਮੁੰਡੇ ਆ ਸੁਨੀਤਾ?
ਹਾਂਜੀ।
ਠੀਕ ਆ। ਤੇ ਚਾਰ ਮੁੰਡੇ ਤੇ ਕੁੜੀਆਂ ਕਿੰਨੀਆਂ?
ਦੋ ਸੀ।
ਅੱਛਾ, ਛੇ ਜਵਾਕ ਆ ਤੇਰੇ।
ਹਾਂਜੀ।
ਪੇਕੇ ਕਿਹੜੇ ਪਿੰਡ ਆ ਮਾਂ?
ਕਰਤਾਰਪੁਰ।
ਕਰਤਾਰਪੁਰ, ਆਪਣੇ ਜਲੰਧਰ ਕੋਲੇ।
ਹਾਂਜੀ। ਹਾਂਜੀ।
ਠੀਕ ਆ ਮਾਂ। ਤੇ ਸਤਪਾਲ ਬਾਪੂ ਕਦੋਂ ਚੜ੍ਹਾਈ ਕਰ ਗਿਆ, ਕਿੰਨੇ ਟਾਈਮ ਤੋਂ ਘਰ ਵਾਲਾ?
ਹਾਂ, ਉਹ ਹੋ ਗਏ ਚਾਰ ਪੰਜ ਸਾਲ ਦਾ।
ਫਿਰ ਤੂੰ ਮਾਂ ਘਰੋਂ ਕਿਉਂ ਆ ਗਈ? ਕਿੱਦੇ ਸੜਕਾਂ ਤੇ ਤੁਸੀਂ ਇੱਥੇ ਬਲੀਪੁਰ ਘੁੰਮਦੇ ਸੀ?
ਬਲੀਪੁਰ ਇਹੀ ਲੈ ਕੇ ਆਏ ਸੀ ਮੈਨੂੰ ਬਲੀਪੁਰ।
ਕੌਣ?
ਮੈਂ ਇੱਥੇ ਆਉਣ ਵਾਲੇ ਸੀ ਬਲੀਪੁਰ, ਤੁਹਾਨੂੰ ਪਤਾ ਹੀ ਅਸੀਂ ਆਉਣ ਵਾਲੇ ਤਾਂ ਨਹੀਂ ਬਲੀ।
ਤੇ ਹੁਣ ਮਾਂ ਜੇ ਤੂੰ ਘਰੇ ਜਾਣਾ ਹੋਵੇ ਕਿੱਥੇ ਜਾਣਾ ਜਾਏਂਗੀ?
ਮੈਂ ਆਪਣੇ ਘਰ
ਕਿੱਥੇ?
ਸ਼ਾਹਕੋਟ 'ਚ ਚਲੀ ਜਾਊਂਗੀ।
ਸ਼ਾਹਕੋਟ ਕੌਣ ਰਹਿੰਦਾ?
ਸ਼ਾਹਕੋਟ ਮੇਰੇ ਸਹੁਰਿਆਂ ਦਾ ਘਰ ਆ।
ਆ ਉੱਥੇ ਸਹੁਰਿਆਂ ਦਾ ਘਰ ਤਾਂ ਹੈਗਾ, ਉੱਥੇ ਹੁਣ ਕੌਣ ਰਹਿੰਦਾ ਵਾ?
ਉੱਥੇ ਸੱਤ ਸਹੁਰੇ ਆ।
ਤੂੰ ਘਰੋਂ ਕਿਵੇਂ ਆਈ ਸੀ, ਕਿਹਦੇ ਨਾਲ ਆਈ ਸੀ?
ਮੈਂ ਕੋਈ ਲੈ ਕੇ ਆਇਆ ਸੀ ਇੱਥੇ ਦੇ ਬੁਣੀਵਾਨ ਦੇ ਜਿਹੜੇ ਲੈ ਕੇ ਆਏ ਸੀ ਮੈਨੂੰ।
ਹੂੰ
ਉਹ ਲੈ ਕੇ ਆਏ ਸੀ, ਇਕੱਲਾ ਬੰਦਾ ਆ ਸਕਦਾ?
ਮੈਂ ਨਹੀਂ ਆ ਸਕਦਾ।
ਤੇ
ਤੇ ਹੁਣ ਮੈਂ ਤੈਨੂੰ ਛੱਡਣ ਜਾਣਾ ਘਰੇ, ਕਿੱਥੇ ਛੱਡ ਕੇ ਆਈ?
ਅੱਛਾ।
ਕਰਤਾਰਪੁਰ ਕਿ ਸ਼ਾਹਕੋਟ?
ਕਿਤਾਬੋਂ ਛੱਡਿਆ।
ਕਰਤਾਰਪੁਰ ਕਿਹਦੇ ਕੋਲ ਛੱਡ ਕੇ ਆਈ?
ਮੇਰੇ ਭਰਾਵਾਂ ਦਾ ਘਰ।
ਉੱਥੇ ਤਾਂ ਕੋਈ ਹੈ ਹੀ ਨਹੀਂ ਹੁਣ, ਰਹਿੰਦਾ ਹੀ ਨਹੀਂ ਕੋਈ।
ਨਹੀਂ ਰਹਿੰਦੇ ਆ।
ਕੌਣ ਰਹਿੰਦਾ?
ਭਰਾ ਹੀ ਰਹਿੰਦੇ ਹੋਣੇ ਆ।
ਨਹੀਂ, ਤੇਰੇ ਤੋਂ ਵੱਡੇ ਆ ਉਮਰ ਦੇ, ਇੰਨੀ ਜ਼ਿਆਦਾ ਸੀ, ਉਹ ਤਾਂ ਬਜ਼ੁਰਗ ਹੋ ਗਏ ਹੋਣੇ ਬਹੁਤ।
ਹਾਂ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
Waheguru ਜੀ ਫਤਿਹ।
ਮਾਤਾ ਸੁਨੀਤਾ ਸਤਿਆ ਭੁੱਲੀ, ਇਹ ਤਿੰਨ ਨਾਂ ਦੱਸਦੀ ਸੀ ਆਪਣੇ ਮਾਂ। ਸਾਨੂੰ ਬਲੀਪੁਰ ਤੋਂ ਮਿਲੀ ਆ ਅਨਨੋਨ ਮਾਤਾ ਜੀ, ਅਸੀਂ ਇਹਦਾ ਨਾਮ ਲਿਖਿਆ ਅਨਨੋਨ, ਸਤਿਆ, ਭੋਲੀ ਤੇ ਸੁਨੀਤਾ ਨਾਂ, ਪਰ ਇਹ ਜਿੰਨਾ ਕਿ ਸਮਝ ਆਈ ਆ ਸੁਨੀਤਾ ਦੱਸਦੀ ਹੈ ਬੇਬੇ ਨਾਮ। ਮਾਤਾ ਜੀ ਦੇ ਹਾਲਾਤ ਬਹੁਤ ਮਾੜੇ ਸੀ, ਪਿਛਲੇ ਚਾਰ ਪੰਜ ਦਿਨਾਂ ਤੋਂ ਇਹ ਬਲੀਪੁਰ ਪਿੰਡ ਦੇ ਵਿੱਚ ਹੀ ਘੁੰਮਦੇ ਸੀ। ਉੱਥੋਂ ਨਾਰੰਗ ਵੀਰੇ ਹੋਣੀ, ਜਿੰਦਰ ਹੋਣੀ, ਇਹ ਵੀਰਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਇੱਥੇ ਲੈ ਕੇ ਆਏ ਮਾਤਾ ਨੂੰ ਸਾਡੇ ਕੋਲ। ਤੇ ਉਸ ਟਾਈਮ ਫਿਰ ਮਾਤਾ ਜੀ ਨੂੰ ਅਸੀਂ ਇੱਥੇ ਐਡਮਿਟ ਕਰ ਲਿਆ। ਤੇ ਮਾਤਾ ਜੀ ਦਾ ਅਸੀਂ ਵੀਡੀਓ ਸਾਂਝਾ ਕੀਤਾ ਸੋਸ਼ਲ ਮੀਡੀਆ ਤੇ ਵੀ ਜੇ ਕੋਈ ਮਾਤਾ ਜੀ ਨੂੰ ਪਛਾਣਦਾ ਜਾਣਦਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਪਰ ਕਿਸੇ ਨੇ ਵੀ ਕੋਈ ਸਾਡੇ ਨਾਲ ਜਾਣਕਾਰੀ ਨਹੀਂ ਸਾਂਝੀ ਕੀਤੀ ਤੇ ਮਾਤਾ ਜੀ ਦੇ ਬਾਰੇ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗਿਆ ਸਾਨੂੰ।
ਕੱਢਣ ਵਾਲਾ ਹੁਣ।
ਤੇ ਸਾਡੀ ਬੇਨਤੀ ਹੈ, ਜੇ ਤੁਸੀਂ ਕੋਈ ਇਸ ਮਾਂ ਨੂੰ ਪਛਾਣਦਾ ਵਾ ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਵੀ ਕਰਿਓ ਜੀ। ਜੇ ਤੁਸੀਂ ਨਹੀਂ ਪਛਾਣਦੇ ਤਾਂ ਸ਼ੇਅਰ ਕਰਿਓ, ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਐਸੇ ਇਨਸਾਨ ਤੱਕ ਪਹੁੰਚੇ ਜਿਹੜਾ ਇਸ ਮਾਂ ਨੂੰ ਜਾਣਦਾ। ਬਾਕੀ ਜਿੰਨਾ ਕਿ ਇਹਨਾਂ ਨੇ ਦੱਸਿਆ, ਅਸੀਂ ਆਪਦੇ ਲੈਵਲ ਤੇ ਪਤਾ ਕਰ ਵੀ ਰਹੇ ਹਾਂ ਤੇ ਹੋਰ ਵੀ ਪਤਾ ਕਰਾਂਗੇ ਤਾਂ ਜੋ ਮਾਤਾ ਜੀ ਆਪਣਿਆਂ ਤੱਕ ਪਹੁੰਚ ਹੋਵੇ। ਮਾਤਾ ਜੀ ਆਪਣਿਆਂ ਤੋਂ ਕਿਵੇਂ ਨਾ ਕਿਵੇਂ ਵਿਛੜ ਗਏ ਨੇ ਜਾਂ ਕੀ ਕਾਰਨ ਰਹੇ, ਇਹ ਤਾਂ ਹੁਣ ਜਦੋਂ ਮਿਲਾਂਗੇ ਉਦੋਂ ਹੀ ਪਤਾ ਲੱਗੂ ਵੀ ਉਹ ਪੁੱਤ ਆ ਜਿਹੜੇ ਮਾਂ ਦੇ, ਉਹ ਸਰਵਣ ਪੁੱਤ ਨੇ ਜਾਂ ਨਹੀਂ। waheguru ਜੀ ਕਾ ਖਾਲਸਾ, waheguru ਜੀ।
ਤਾਂ।